Punjabi Media Group 'ਚ ਤੁਹਾਡਾ ਸਵਾਗਤ ਹੈ। ਤੇ ਹੁਣ ਲੋਕ ਸਭਾ ਚੋਣਾਂ ਦਾ ਜਿਹੜਾ ਕਿ ਮੌਸਮ ਮਾਹੌਲ ਬਹੁਤ ਗਰਮਾਇਆ ਹੈ ਤੇ ਸਾਡੇ ਨਾਲ ਮੌਜੂਦ ਹਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਮਨਜਿੰਦਰ ਸਿੰਘ ਸਿੱਧੂ। ਪਹਿਲਾਂ ਤਾਂ ਆਪਾਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਪਾਰਟੀ ਨੇ ਇਹਨਾਂ ਨੂੰ ਮਾਣ ਬਖਸ਼ਿਆ ਹੈ। ਧੰਨਵਾਦ ਜੀ ਤੁਹਾਡਾ ਜੀ।
Punjabi Media Group ਵੇਖ ਰਹੇ ਦੇਸ਼ ਵਿਦੇਸ਼ ਵਿੱਚ ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਤੁਹਾਡੀ ਦਿੱਤੀ ਹੋਈ ਜਿਹੜੀ ਵਧਾਈ ਹੈ ਉਹਨੂੰ ਮੈਂ ਕਬੂਲ ਕਰਦਾ ਤੇ ਆਸ ਕਰਦਾ ਕਿ ਮੇਰੀਆਂ ਕਹੀਆਂ ਹੋਈਆਂ ਜਿਹੜੇ ਸਾਡੇ ਪਾਰਟੀ ਦੀਆਂ ਪਾਲਿਸੀਆਂ ਨੇ ਉਹਨੂੰ ਤੁਸੀਂ ਲੋਕਾਂ ਤੱਕ ਪਹੁੰਚਾਓਗੇ।
ਸਿੱਧੂ ਸਾਹਿਬ, ਚੋਣਾਂ ਦਾ ਮੌਸਮ ਹੈ, ਮਾਹੌਲ ਵੀ ਬਹੁਤ ਜ਼ਿਆਦਾ ਗਰਮ ਹੈ। ਜਿਹੜਾ ਤੁਹਾਡਾ ਟਾਕਰਾ ਵਾ ਧਨਾਤਰ ਵੱਡੀਆਂ ਵੱਡੀਆਂ ਪਾਰਟੀਆਂ ਨਾਲ ਆ। ਪਾਰਟੀ ਨੇ ਤੁਹਾਡੇ ਤੇ ਮਾਣ ਬਖਸ਼ਿਆ ਵਾ ਤੁਹਾਨੂੰ ਕਿ ਤੁਸੀਂ ਵੱਡੀ ਗੱਲ ਇਸ ਹਲਕੇ ਪੱਟੀ ਨਾਲ ਸੰਬੰਧਿਤ ਹੋ।
ਜੀ।
ਤੇ ਤੁਸੀਂ ਸਭ ਤੋਂ ਪਹਿਲਾਂ ਸਾਡੇ ਸਰੋਤਿਆਂ ਨੂੰ ਦੱਸੋ ਕਿ ਜਿਹੜੀ ਤੁਹਾਡਾ ਰਾਜਨੀਤਿਕ ਸਫ਼ਰ ਆ, ਤੁਸੀਂ ਕਿੱਥੋਂ ਸ਼ੁਰੂ ਕੀਤਾ ਹੈ?
ਮੈਂ ਆਪਣਾ ਰਾਜਨੀਤਿਕ ਸਫ਼ਰ, ਮੈਂ ਰਾਜਨੀਤਿਕ ਸਫ਼ਰ ਨਹੀਂ ਸੀ ਸ਼ੁਰੂ ਕੀਤਾ, ਮੈਂ ਤਾਂ ਇੱਕ ਅੰਦੋਲਨ ਸ਼ੁਰੂ ਕੀਤਾ ਸੀ ਕਿ ਹੁਣ ਠੀਕ ਹੈ, ਹੌਲੀ ਹੌਲੀ ਪਾਰਟੀ ਪੋਲੀਟੀਕਲ ਹੈ ਸਾਡੀ, ਰਾਜਨੀਤੀ ਅੰਦੋਲਨ ਜਿਹੜੇ ਦੋਵੇਂ ਪਲੱਸ ਚੱਲਦੇ ਨੇ। 26 ਦਸੰਬਰ 2013 ਨੂੰ ਮੈਂ ਜਿਹੜੀ ਪਾਰਟੀ ਹੈ ਉਹ ਜੁਆਇਨ ਕੀਤੀ। ਉਸ ਤੋਂ ਬਾਅਦ ਦੇ ਵਿੱਚ ਮੈਂ ਪਾਰਟੀ ਦੇ ਅਲੱਗ-ਅਲੱਗ ਅਹੁਦਿਆਂ ਤੇ ਰਿਹਾ, ਜ਼ਿਲ੍ਹਾ ਪ੍ਰਧਾਨ ਵੀ ਰਿਹਾ, ਉਸ ਤੋਂ ਬਾਅਦ ਯੂਥ ਦਾ ਮੈਂ ਸਟੇਟ ਕਮੇਟੀ ਦਾ ਮੈਂਬਰ ਵੀ ਰਿਹਾ। ਹੁਣ ਮੈਂ ਆਮ ਆਦਮੀ ਪਾਰਟੀ ਦਾ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਵੀ ਹਾਂ। ਹੁਣ ਪਾਰਟੀ ਨੇ ਮੈਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਜਿਹੜੀ ਟਿਕਟ ਦਿੱਤੀ ਹੈ।
ਜਿਹੜੀ ਟੱਕਰ ਹੈਗੀ ਹੈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਤੋਂ ਬੀਬੀ ਜਗੀਰ ਕੌਰ ਹੈ, ਕਾਂਗਰਸ ਪਾਰਟੀ ਤੋਂ ਜਸਬੀਰ ਸਿੰਘ ਡਿੰਪਾ ਤੇ ਇੱਕ ਬੀਬੀ ਆਪਣੀ ਪਰਮਜੀਤ ਕੌਰ ਖਾਲੜਾ ਜਿਹੜੀ ਕਿ ਸਾਂਝੀ ਮੋਰਚੇ ਤੋਂ ਪੰਜਾਬੀ ਏਕਤਾ ਪਾਰਟੀ ਤੋਂ ਹੈ। ਤੇ ਮੰਨ ਲਓ ਉਹਨਾਂ ਕੋਲ ਜਿਵੇਂ ਹੁਣ ਸਰਕਾਰਾਂ ਵੀ ਉਹਨਾਂ ਦੀਆਂ ਵਾ, ਮੌਜੂਦਾ ਐਮਐਲਏ ਉਹਨਾਂ ਦੇ ਆ, ਤੇ ਤੁਸੀਂ ਟਾਕਰਾ ਦਿਓਗੇ, ਉਹ ਕੀ ਤੁਹਾਡੇ ਕੋਲ ਸੁਝਾਅ ਆ, ਕੀ ਮੁੱਦਾ ਤੁਹਾਡੇ ਕੋਲ?
ਸਰਕਾਰਾਂ ਤੇ ਮੌਜੂਦਾ ਐਮਐਲਏ ਉਹਨਾਂ ਦੇ ਆ ਨਾ, ਲੋਕ ਤਾਂ ਨਹੀਂ। ਲੋਕ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਵੀ 2500 ਰੁਪਇਆ ਬਜ਼ੁਰਗਾਂ ਨੂੰ ਪੈਨਸ਼ਨ ਦੇਵਾਂਗੇ, ਨਹੀਂ ਦਿੱਤੀ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਘਰ ਘਰ ਰੁਜ਼ਗਾਰ ਦੇਵਾਂਗੇ, ਨਹੀਂ ਦਿੱਤਾ। ਇਹਨਾਂ ਵਾਅਦਾ ਕੀਤਾ ਸੀ ਕਿ ਅਸੀਂ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਵਾਂਗੇ, ਨਹੀਂ ਦਿੱਤਾ। ਸੋ ਇਹਨਾਂ ਨੇ ਜਿੰਨੇ ਵੀ ਇਹਨਾਂ ਕਿਹਾ ਅਸੀਂ ਕਰਜ਼ਾ ਮਾਫ ਕਰਾਂਗੇ, ਉਹ ਨਹੀਂ ਕੀਤਾ। ਇਹਨਾਂ ਨੇ ਕਿਹਾ ਸੀ ਨੌਜਵਾਨਾਂ ਨੂੰ ਸਮਾਰਟਫੋਨ ਦੇਵਾਂਗੇ, ਨਹੀਂ ਦਿੱਤਾ। ਤੇ ਐਮਐਲਏ ਨਾਲ ਹੋਣ ਸਰਕਾਰ ਦਾ ਕੀ ਫਰਕ ਪੈਂਦਾ ਜਦੋਂ ਲੋਕ ਹੀ ਨਾਲ ਜਿਹੜੇ ਆ ਉਹ ਨਾ ਹੋਣ। ਬਾਕੀ ਟੱਕਰ ਦੀ ਗੱਲ ਇਹ ਆ ਕਿ ਟੱਕਰ ਹੁਣ ਕੈਂਡੀਡੇਟ ਜਿਹੜੇ ਆ ਸਾਰੇ ਬਾਹਰੋਂ ਨੇ, ਇੱਕੋ ਕੈਂਡੀਡੇਟ ਆ ਜਿਹੜਾ ਇਸ ਲੋਕਲ ਹਲਕੇ ਦਾ ਹੈ, ਬਾਕੀ ਸਾਰੇ ਕੈਂਡੀਡੇਟ ਬਾਹਰੋਂ ਨੇ। ਕੱਲ੍ਹ ਨੂੰ ਲੋਕਾਂ ਨੇ 100 ਕੰਮ ਕਰਾਉਣੇ ਹੁੰਦੇ ਆ ਤੇ ਇਹਨਾਂ ਨੇ ਉਹੀ ਨਹੀਂ ਲੱਭਣਾ ਵੋਟਾਂ ਲੈਣ ਤੋਂ ਬਾਅਦ ਦੇ ਵਿੱਚ। ਚਲੋ ਵੇਖੋ, ਜਿੱਤਾਂ ਹਾਰਾਂ ਜਿਹੜੀਆਂ ਉਹ ਬਣਦੀਆਂ ਨੇ। ਹੁਣ ਸਾਰੇ ਚੋਂ ਇੱਕ ਜਿੱਤ ਗਿਆ ਲਾ ਲਓ, ਬਾਕੀ ਰਹਿ ਗਏ, ਬਾਕੀ ਹਾਰ ਗਏ। ਜਿਹੜਾ ਹਾਰਿਆ ਜੇ ਕੈਂਡੀਡੇਟ, ਹਾਰੇ ਕੈਂਡੀਡੇਟ ਵੀ ਬਾਹਰੋਂ ਆ ਤੇ ਉਹਨਾਂ ਨੇ ਚੱਲ ਜਾਣਾ ਆਪਣੇ ਫੇਰ ਘਰ ਨੂੰ, ਤੇ ਜਿਹੜੇ ਲੋਕਾਂ ਵੋਟ ਪਾਈ ਉਹਨਾਂ ਨੇ ਕਿੱਧਰ ਜਾਣਾ ਹੁੰਦਾ? ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਲੋਕ ਏਡੀ ਵੱਡੀ ਗਲਤੀ ਕਰਨਗੇ ਕਿ ਬਾਹਰੋਂ ਆਏ ਹੋਏ ਕੈਂਡੀਡੇਟਾਂ ਨੂੰ ਜਿਤਾਉਣਗੇ।
ਨਹੀਂ, ਮੁੱਦਾ ਕੀ, ਤੁਸੀਂ ਜਨਤਾ 'ਚ ਕੀ ਮੁੱਦਾ ਲੈ ਕੇ ਜਾਓਗੇ ਵੋਟ ਪਾਉਣ ਦਾ?
ਮੁੱਦੇ ਬਹੁਤ ਜ਼ਿਆਦੇ ਆ ਜੀ, ਪਰ ਮੇਰਾ ਸਭ ਤੋਂ ਵੱਡਾ ਮੁੱਦਾ ਜਿਹੜਾ ਉਹ ਇੱਕ ਤੇ ਹੈ ਕਿ ਜਿਹੜੇ ਸਾਡੇ ਲੀਡਰ ਨਲਾਇਕ ਨੇ, ਇਹਨਾਂ ਦੇ ਕਰਕੇ ਹੀ ਸਾਰੇ ਜਿਹੜੇ ਆ ਮੁੱਦੇ ਬਣੇ ਨੇ। ਆਪ ਦੀਆਂ ਇਹਨਾਂ ਦੀਆਂ 3-3 ਲੱਖ ਤਨਖਾਹਾਂ ਨੇ। ਜਦੋਂ ਇਹ ਕਹਿੰਦੇ ਕਿ ਰਾਜਨੀਤੀ ਜਿਹੜੀ ਆ ਉਹ ਸੇਵਾ ਹੈ, ਤੇ ਫਿਰ ਇਹ ਜਿਹੜੀ ਤਨਖਾਹ ਉਹ ਕਿਉਂ ਲੈਂਦੇ ਆ? ਜਿਹੜਾ ਅਸੀਂ ਫੋਨ ਦਾ ਰਿਚਾਰਜ 150 ਚ ਕਰਾਉਂਦੇ ਆ, ਇਹਨਾਂ ਨੂੰ ਉਹਦਾ ਹੀ 15-15 ਹਜ਼ਾਰ ਰੁਪਇਆ ਪਰ ਮੰਥ ਜਿਹੜਾ ਮਿਲਦਾ। ਮੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੇ ਫੋਨ ਦੇ ਵਿੱਚ ਪਾਉਂਦੇ ਨੇ। ਜੇ ਇਹਨਾਂ ਨੇ ਬਾਕੀ ਜਿਹੜੇ ਗਵਰਨਮੈਂਟ EMPLOYEE ਨੇ, ਜਿਹੜੇ ਜੌਬ ਕਰਦੇ 2004 ਤੋਂ ਬਾਅਦ 'ਚ ਭਰਤੀ ਹੋਏ, ਉਹਨਾਂ ਨੂੰ ਕਹਿਤਾ ਕਿ ਤੁਹਾਨੂੰ ਜਿਹੜੀਆਂ ਪੈਨਸ਼ਨਾਂ ਉਹ ਨਹੀਂ ਮਿਲਣਗੀਆਂ। ਆਪ ਦੀ ਪੈਨਸ਼ਨ ਇਹਨਾਂ ਦੀ ਜਿਹੜੀ ਉਹ 5 ਸਾਲਾਂ ਬਾਅਦ ਲੱਗਦੀ ਹੈ, ਜੇ ਦੂਜੀ ਵਾਰੀ ਵੀ ਜਿੱਤਣਗੇ ਤੇ ਫਿਰ ਪੈਨਸ਼ਨ ਲੱਗਦੀ ਹੈ। ਸੋ ਇਹ ਮੁੱਦੇ ਨੇ। ਇੱਥੇ ਸਾਡੇ ਨਸ਼ਿਆਂ ਦਾ ਮੁੱਦਾ ਜਿਹੜਾ ਬਹੁਤ ਵੱਡਾ, ਜਿਹੜਾ ਅਸੀਂ ਸਾਡੇ ਪਰਿਵਾਰ ਨੇ ਖੁਦ ਹੰਢਾਇਆ। ਮੇਰੇ ਛੋਟੇ ਭਰਾ ਦੀ ਜਿਹੜੀ ਮੌਤ ਹੈ ਉਹ ਨਸ਼ੇ ਨਾਲ ਹੋਈ ਹੈ, ਉਹਨੂੰ ਮੈਂ ਠੱਲ ਪਾਉਣੀ ਹੈ। ਇਹ ਮੁੱਦਾ ਮੈਂ ਅੱਗੇ ਤੋਂ ਮੁੱਦਾ ਰਹਿਣ ਨਹੀਂ ਦੇਣਾ ਕਿ ਆਉਣ ਵਾਲੇ ਸਮੇਂ 'ਚ ਕੋਈ ਕਹੇ ਕਿ ਅੱਜ ਵੀ ਨਸ਼ਿਆਂ ਦਾ ਜਿਹੜਾ ਉਹੀ ਮੁੱਦਾ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਇੱਥੇ ਝੂਠੇ ਪਰਚੇ ਜਿਹੜੇ ਆ ਉਹ ਬਹੁਤ ਲੋਕਾਂ ਦੇ ਪਾਏ ਜਾਂਦੇ ਆ, ਜਿਹੜਾ ਸਿਆਸੀ ਲੀਡਰਾਂ ਦੇ ਖਿਲਾਫ ਜਾਂ ਜਿਹਦੀ ਕੋਈ ਹੋਰ ਕਿਸੇ ਦੀ ਸਿਆਸੀ ਪਹੁੰਚ ਹੁੰਦੀ ਹੈ, ਉਹ ਮਾੜੇ ਬੰਦੇ ਨੂੰ ਜਿਹੜਾ ਇੱਥੇ ਦਬਾ ਲੈਂਦਾ। ਸੋ ਇਹ ਮੁੱਦਾ ਹੈ, ਇਹ ਮੈਂ ਲੋਕਾਂ ਦੀਆਂ ਲਿਸਟਾਂ ਲੈ ਕੇ ਜਿਹੜਾ ਉੱਥੇ ਸੰਸਦ ਦੇ ਵਿੱਚ ਮੁੱਦਾ ਚੁੱਕਣਾ ਹੈ। ਸਾਡੇ ਸਿੱਖਿਆ ਜਿਹੜੀ ਹੈ ਉਹਦਾ ਬਹੁਤ ਬੁਰਾ ਹਾਲ ਹੈ। ਕੋਈ ਸਾਡੇ ਏਰੀਏ ਦੇ ਵਿੱਚ ਪੂਰੇ ਯੂਨੀਵਰਸਿਟੀ ਹੈ ਨਹੀਂ, ਸੋ ਕਾਲਜ ਚੰਗੇ ਹੈ ਨਹੀਂ। ਸਾਡੀ ਸਿਹਤ ਸਹੂਲਤਾਂ ਦੀ ਗੱਲ ਕਰੀਏ ਤੇ ਹਸਪਤਾਲ ਜਿਹੜੇ ਉਹ ਬਹੁਤ ਮਾੜੇ ਨੇ, ਡਾਕਟਰ ਉੱਥੇ ਹੈ ਨਹੀਂ। ਕਈ ਮਰੀਜ਼ਾਂ ਦੀ ਮੌਤ ਜਿਹੜੀ ਹਸਪਤਾਲ ਦੇ ਵਿੱਚ ਉੱਥੇ ਦੇ ਜਿਹੜੇ ਉੱਥੇ ਸਮਾਨ ਨਾ ਹੋਣ ਕਾਰਨ, ਉੱਥੇ ਦਵਾਈਆਂ ਸਹੀ ਨਾ ਹੋਣ ਕਾਰਨ, ਉੱਥੇ ਇਕਵਿਪਮੈਂਟ ਨਾ ਹੋਣ ਕਾਰਨ ਜਿਹੜੀ ਆ ਮੌਤ ਹੋ ਜਾਂਦੀ ਹੈ। ਸਾਡਾ ਜਿਹੜਾ ਪੱਟੀ ਏਰੀਆ ਪੂਰੀ ਬਾਰਡਰ ਬੈਲਟ ਹੈ, ਇਹ ਪਛੜੀ ਹੋਈ ਆ। ਜੇ ਫਿਰੋਜ਼ਪੁਰ ਦੇ ਨਾਲ ਰੇਲਵੇ ਲਾਈਨ ਇਹਦੀ ਜੁੜ ਜੇ ਤਾਂ ਇਹ ਸਾਡਾ ਅਸੀਂ ਪੂਰੇ ਭਾਰਤ ਨਾਲ ਜਾ ਕੇ ਜੁੜ ਜਾਂਦੇ ਹਾਂ। ਇਹ ਬਹੁਤ ਐਡਵਾਂਸ ਜਿਹੜਾ ਏਰੀਆ ਉਹ ਬਣ ਸਕਦਾ ਹੈ। ਸਾਡਾ ਬੰਨ੍ਹ ਦਾ ਮੁੱਦਾ ਹੈ। ਜੌਹਲ ਢਾਏਵਾਲ, ਚੰਬਾ ਕਲਾਂ ਦੇ ਜਿਹੜੇ ਏਰੀਆ ਹੈ, ਉਹਦੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਖਰਾਬ ਹੋ ਜਾਂਦੀ ਹੈ ਜਦੋਂ ਪਾਣੀ ਆਉਂਦਾ ਹੈ। ਸੋ ਇਦਾਂ ਹੀ ਸਾਡੇ ਸੁਲਤਾਨਪੁਰ ਲੋਧੀ ਦੀਆਂ ਜਿਹੜੀਆਂ ਕਾਫੀ ਮੁਸ਼ਕਲਾਂ ਨੇ, ਐਵੇਂ ਸਾਡੇ ਸਾਰੇ ਬਹੁਤ ਕਾਫੀ ਮੁਸ਼ਕਲਾਂ ਜਿਹੜੀਆਂ ਇੱਕੋ ਚੁੱਕੀਆਂ ਨੇ। ਤੇ ਪਰ ਮੈਂ ਸਾਰਿਆਂ ਦੀ ਜਿਹੜੀ ਆਵਾਜ਼ ਹੈ ਉਹ ਆਪਣੀ ਜਿੱਤ ਤੋਂ ਬਾਅਦ 'ਚ ਉੱਥੇ ਜਾ ਕੇ ਬੁਲੰਦ ਕਰਾਂਗਾ। ਤੇ ਮੈਂ ਇਸ ਗੱਲ ਦੀ ਵੀ ਲੋਕ ਮੇਰੇ ਤੋਂ ਆਸ ਲਾ ਸਕਦੇ ਨੇ ਕਿ ਬਹੁਤ ਸਾਰੇ ਮਸਲੇ ਜਿਹੜੇ ਇਹਨਾਂ ਦੇ ਵਿੱਚੋਂ ਮੈਂ ਉਹ ਹੱਲ ਕਰਵਾ ਜਾਵਾਂਗਾ ਆਪਣੇ ਮੈਂਬਰ ਪਾਰਲੀਮੈਂਟ ਰਹਿੰਦੇ ਰਹਿੰਦੇ।
ਇੱਕ ਪਿਛਲੀ ਵਾਰ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਸੀ ਤੇ ਬੜਾ ਉਤਸ਼ਾਹ ਸੀ ਲੋਕਾਂ 'ਚ, 4 ਐਮਪੀ ਪੰਜਾਬ ਚੋਂ ਦਿੱਤੇ ਸੀ।
ਜੀ,
ਪਰ ਉਹ 4 ਐਮਪੀ ਹੁਣ ਇਸ ਵਾਰ ਜਿਹੜੇ ਕਿ ਨਹੀਂ ਹੈਗੇ। ਮਤਲਬ ਪਾਰਟੀ ਨੇ ਜਿਵੇਂ ਸਿਧਾਂਤਾਂ ਤੋਂ ਦੋਸ਼ ਲੱਗ ਰਹੇ ਨੇ ਕਿ ਪਾਰਟੀ ਸਿਧਾਂਤਾਂ ਤੋਂ ਭਟਕ ਚੁੱਕੀ ਹੈ।
ਜੀ।
ਮਤਲਬ ਦੋਸ਼ ਲੱਗੇ ਨੇ, ਹੁਣ ਉਹਨਾਂ ਨੇ ਵੱਖਰੀ ਇੱਕ ਜਿਹੜੀ ਆਪਣੀ ਪਾਰਟੀ ਬਣਾ ਲਈ ਹੈ। ਵੋਟ ਬੈਂਕ ਪਿਛਲੇ ਨਾਲੋਂ ਕਾਫੀ ਟੁੱਟ ਚੁੱਕਾ ਆਮ ਆਦਮੀ ਪਾਰਟੀ ਦਾ। ਪਰ ਇਹਦੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ? ਤੁਸੀਂ ਉਹ ਵੋਟ ਬੈਂਕ ਉਹ ਕਿੱਦਾਂ ਜਿਹੜਾ ਇਕੱਤਰ ਕਰੋਗੇ?
ਨਹੀਂ, ਵੇਖੋ, ਇਹ ਚੀਜ਼ਾਂ ਨਵੀਂ ਪਾਰਟੀ ਹੈ, ਟੁੱਟ ਭੱਜ, ਨਵੇਂ ਲੋਕ ਆਉਣਗੇ ਜਾਣਗੇ ਤਾਂ ਚੱਲੀ ਜਾਣਾ। ਜਿਹੜੀ ਗੱਲ ਕਹਿੰਦੇ ਵੋਟ ਬੈਂਕ ਟੁੱਟ ਗਿਆ, ਪਹਿਲੀ ਵਾਰੀ ਅਸੀਂ ਜਦੋਂ ਦਿੱਲੀ ਚੋਣ ਲੜੀ ਸੀ ਉਦੋਂ ਸਾਡੀਆਂ 28 ਸੀਟਾਂ ਆਈਆਂ। 49 ਦਿਨਾਂ ਬਾਅਦ ਅਸੀਂ ਚਲੋ ਸਾਡੀ ਸਰਕਾਰ ਕੇਜਰੀਵਾਲ ਸਾਹਿਬ ਨੇ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਵਿੱਚ ਅਸੀਂ ਪੰਜਾਬ 'ਚ ਜਦੋਂ ਚੋਣ ਲੜੀ 2014 ਦੇ ਵਿੱਚ, ਕਹਿੰਦੇ ਸੀ ਇੱਕੋ ਸੀਟ ਆਉਣੀ ਹੈ ਭਗਵੰਤ ਮਾਨ ਦੀ, ਸੋ ਤਿੰਨ ਸੀਟਾਂ ਜਿਹੜੀਆਂ ਨਾਲ ਉਹ ਪਲੱਸ ਹੋ ਕੇ ਆਈਆਂ। ਉਸ ਤੋਂ ਬਾਅਦ ਦੇ ਵਿੱਚ ਮੋਦੀ ਪ੍ਰਧਾਨ ਮੰਤਰੀ ਬਣ ਗਿਆ, ਕਹਿੰਦੇ ਹੁਣ ਤਾਂ ਆਮ ਆਦਮੀ ਪਾਰਟੀ ਖਤਮ, ਤੀਲਾ ਤੀਲਾ ਹੋ ਗਈ ਆ, ਹੁਣ ਤਾਂ ਇਹਨਾਂ ਦਾ ਬਣਨਾ ਕੁਝ ਨਹੀਂ। ਅਸੀਂ ਦੁਬਾਰਾ ਉੱਥੇ ਚੋਣ ਲੜੀ, ਸਾਡੀਆਂ 67 ਸੀਟਾਂ ਆਈਆਂ। ਉਸ ਤੋਂ ਬਾਅਦ 'ਚ ਅਸੀਂ ਕਈ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜੀਆਂ, ਸਰਪੰਚੀ ਦੀਆਂ ਜਿਹੜੀ ਪਿਛਲੇ ਦੀਆਂ ਚੋਣਾਂ ਲੰਘੀਆਂ, ਉਹ 'ਚ ਵੀ ਸਾਡੇ ਮੈਂਬਰ ਸਰਪੰਚ, ਕਈ ਬਲਾਕ ਸੰਮਤੀ, ਕਈ ਜ਼ਿਲ੍ਹਾ ਪ੍ਰੀਸ਼ਦ ਸਾਡੇ ਮੈਂਬਰ ਜਿਹੜੇ ਉਹ ਬਣੇ ਨੇ, ਉਦੋਂ ਵੀ ਅਸੀਂ ਪਲੱਸ ਰਹੇ। ਅਸੀਂ ਜਿਹੜੀਆਂ 17 ਦੀਆਂ ਚੋਣਾਂ ਲੰਘੀਆਂ, ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਕੋਈ ਪਾਰਟੀ ਆਈ ਹੈ ਤੇ ਆਉਂਦੇ ਵਿਰੋਧੀ ਧਿਰ ਦੇ ਵਿੱਚ ਜਿਹੜੀ ਆ ਉਹਨੇ ਪਹਿਲੀ ਵਾਰੀ ਐਂਟਰੀ ਕਰ ਲਈ ਹੈ ਜੀ। ਇਤਿਹਾਸ 'ਚ ਕਦੇ ਪੰਜਾਬ ਦੇ ਵਿੱਚ ਇੱਦਾਂ ਨਹੀਂ ਹੋਇਆ। ਸੋ ਸਾਨੂੰ ਉਦੋਂ 20 ਸੀਟਾਂ ਆਈਆਂ। ਸੋ ਮੈਨੂੰ ਤਾਂ ਅਜੇ ਤੱਕ ਨਹੀਂ ਲੱਗਦਾ ਵੀ ਜਿਹੜਾ ਸਾਨੂੰ ਕਹੀ ਜਾਂਦੇ ਘਟ ਗਏ, ਘਟ ਗਏ, ਖਿੱਲਰ ਗਏ, ਖਿੱਲਰ ਗਏ, ਅਸੀਂ ਤਾਂ ਦਿਨੋਂ ਦਿਨ ਵੱਧਦੇ ਆਉਣ ਡਏ। ਮੈਨੂੰ ਉਹ ਰਿਜ਼ਲਟ ਵਿਖਾਉਣ ਜਿੱਥੋਂ ਅਸੀਂ ਡਾਊਨ ਗਏ ਹਾਂ।
ਇੱਕ ਬੀਬੀ ਪਰਮਜੀਤ ਕੌਰ ਖਾਲੜਾ ਜਿਹੜੇ ਕਿ ਲੋਕ ਪਾਰਟੀ ਦੀ ਉਮੀਦਵਾਰ ਹੈਗੀ ਆ ਮੰਨ ਲਓ ਉਹ ਕੋਈ ਸੁਣਨ ਚ ਆ ਰਿਹਾ ਵਾ ਕਿ ਜਿਹੜਾ ਤੁਹਾਡਾ ਸਮਝੌਤਾ ਹੋ ਰਿਹਾ ਉਹਨਾਂ ਨਾਲ ਕਿ ਪਾਰਟੀ ਮੰਨ ਲਓ ਤੁਹਾਨੂੰ ਬਿਠਾਉਣ ਲਈ ਕਹਿਣ ਡਈ ਆ, ਕੋਈ ਇਹੋ ਜਿਹੀ ਕੋਈ ਹੈ ਵਿਵਾਦ ਨਹੀਂ?
ਜੀ, ਬਿਲਕੁਲ, ਜਿਹੜੀਆਂ ਇਹ ਅਫਵਾਹਾਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ। ਸੋ ਬਾਕੀ ਜੋ ਵੀ ਸਾਡੀ ਪਾਰਟੀ ਫੈਸਲਾ ਕਰੂਗੀ ਸਾਡੇ ਸਿਰ ਮੱਥੇ ਹੈ। ਅਸੀਂ ਇੱਦਾਂ ਦੀ ਕੋਈ ਜਿਹੜੀ ਆ ਉਹ ਗੱਲ ਨਹੀਂ ਹੈਗੀ। ਉਹਦੇ ਲਈ ਪਾਰਟੀ ਕੋਈ ਮੀਟਿੰਗ ਬੁਲਾਊਗੀ, ਕੋਈ ਡਿਸਕਸ ਕਰੂਗੀ। ਸੋ ਉਹਦੇ ਸਾਡੀ ਜੋ ਵੀ ਸੁਪਰੀਮ ਪਾਰਟੀ ਹੈ ਉਹਦਾ ਜੋ ਵੀ ਫੈਸਲਾ ਹੈ ਉਹ ਸਾਨੂੰ ਮਨਜ਼ੂਰ ਹੈ।
ਇੱਕ ਤਨਖਾਹ ਤੁਸੀਂ ਲੈਣ ਤੋਂ ਇਨਕਾਰੀ ਕੀਤੀ ਕਿ ਮੈਂ ਜਿੱਤ ਜਾਵਾਂ ਤਨਖਾਹ ਨਹੀਂ ਲੈਂਦਾ, ਉਸ ਸੰਬੰਧੀ ਤੁਸੀਂ ਦੱਸੋ ਕਿ ਕੀ ਕਾਰਨ ਹੈਗੇ ਆ ਕਿ
ਬਸ ਕਾਰਨ ਇਹ ਹੈ ਕਿ ਤਨਖਾਹ ਮੈਂ ਇਸ ਕਰਕੇ ਛੱਡਣੀ ਚਾਹੁੰਦਾ ਕਿ ਜੇਕਰ ਸਭ ਤੋਂ ਪਹਿਲਾਂ ਕਹਿੰਦੇ ਖੁਦ ਬੰਦੇ ਨੂੰ ਸੁਧਰਨਾ ਚਾਹੀਦਾ, ਫਿਰ ਕਿਸੇ ਦੇ ਖਿਲਾਫ ਬੋਲੇ। ਸੋ ਤਨਖਾਹ ਜਿਹੜੀ ਮੈਂ ਛੱਡਣੀ ਨਹੀਂ ਚਾਹੁੰਦਾ, ਉਹ ਮੈਂ ਤਨਖਾਹ ਲੈ ਕੇ ਲੋੜਵੰਦਾਂ ਦੇ ਵਿੱਚ ਜਿਹੜੀ ਤਨਖਾਹ ਆਪਣੀ ਸਾਰੀ ਦੀ ਸਾਰੀ ਉਹ ਵੰਡਣੀ ਹੈ, ਕਿਉਂਕਿ ਇਹਨਾਂ ਨੂੰ ਛੱਡਣ ਦਾ ਵੀ ਕੋਈ ਫਾਇਦਾ ਨਹੀਂ। ਇਹਦੇ ਕਰੋੜਾਂ ਰੁਪਏ ਘਟਾ ਕੇ ਉੱਥੇ ਮੇਰਾ 3 ਲੱਖ ਰੁਪਇਆ ਸਰਕਾਰ ਨੂੰ ਕੀ ਜਾਂਦਾ ਹੈ। ਇਸ ਕਰਕੇ ਉਹ ਜਿਹੜੀ ਤਨਖਾਹ ਹੈ ਉਹ ਮੈਂ ਲੋੜਵੰਦਾਂ ਦੇ ਵਿੱਚ ਵੰਡਿਆ ਕਰੂੰਗਾ। ਉਹਦਾ ਕਾਰਨ ਇਹ ਹੈ ਕਿ ਦੇਖੋ, ਇੱਕ ਤੁਸੀਂ ਬੜੀ ਵਾਰੀ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਊਗਾ ਕਿ ਇੱਕ ਕਿਸਾਨ 2 ਲੱਖ ਪਿੱਛੇ ਖੁਦਕੁਸ਼ੀ ਕਰ ਗਿਆ। ਕਈ ਵਾਰ ਇਹ ਵੀ ਤੁਸੀਂ ਪੜ੍ਹਿਆ ਵਾ 1.5 ਲੱਖ ਰੁਪਏ ਪਿੱਛੇ ਵੀ ਕਿਸਾਨ ਨੇ ਖੁਦਕੁਸ਼ੀ ਕੀਤੀ। ਹੁਣ ਮੇਰੇ ਕੋਲੇ 60-70 ਲੱਖ ਰੁਪਈਆ ਮੇਰੀ ਤਨਖਾਹ ਬਣਨੀ ਹੈ। ਜੇ ਕੋਈ ਮਜ਼ਦੂਰ, ਕੋਈ ਛੋਟਾ ਦੁਕਾਨਦਾਰ, ਕੋਈ ਵਪਾਰੀ, ਕੋਈ 1.5-2 ਲੱਖ ਪਿੱਛੇ ਖੁਦਕੁਸ਼ੀ ਕਰਨ ਲੱਗਦਾ ਹੈ, ਤੇ ਜੇ ਮੈਂ ਦੇ ਕੇ ਉਹਦੀ ਜਾਨ ਬਚਾ ਲਾਂ ਤਾਂ ਮੇਰਾ ਜੀਵਨ ਸਫਲਾ ਹੋ ਜਾਊਗਾ। 50-60 ਕਿਸਾਨਾਂ ਦੀ, ਮਜ਼ਦੂਰਾਂ ਦੀ ਜਾਂ ਦੁਕਾਨਦਾਰਾਂ ਦੀ ਜਿਹੜੀ ਜ਼ਿੰਦਗੀ ਉਹ ਮੈਂ ਬਚਾ ਸਕਦਾ। ਹੋਰ ਜ਼ਿੰਦਗੀ 'ਚ ਬੰਦੇ ਨੂੰ ਚਾਹੀਦਾ ਕੀ ਹੈ?
ਤੁਸੀਂ ਆਮ ਸਧਾਰਨ ਪਰਿਵਾਰ ਨਾਲ ਸੰਬੰਧਿਤ ਹੋ।
ਜੀ।
ਲੜਾਈ ਤੁਹਾਡੀ ਬੜੇ ਜਿਹੜੇ ਕਿ ਵੱਡੇ ਧਨਾਤਰਾਂ ਨਾਲ ਆ, ਮਤਲਬ ਉਹਦਾ ਖਰਚਾ ਵਾ, ਮਤਲਬ ਕੀ ਤੁਸੀਂ ਜਿਹੜਾ ਬਣਾਇਆ ਵਾ ਕਿ ਇੰਨੇ ਵੱਡੇ ਲੈਵਲ ਤੇ ਜਿਹੜੇ ਨੌ ਹਲਕਿਆਂ ਦੀ ਐਮਪੀ ਇਲੈਕਸ਼ਨ ਲੜਨੀ ਆ, ਉਹ ਜਿਹੜਾ ਫੰਡ ਹੈ ਉਹ ਕਿੱਥੋਂ ਫੰਡ ਆਏਗਾ?
ਉਹ ਮੈਨੂੰ ਫੰਡ ਆਊਗਾ ਜੀ ਗਰੀਬਾਂ ਕੋਲੋਂ, 10-10 ਰੁਪਏ, 20-20 ਰੁਪਏ, ਉਹਦੇ ਨਾਲ ਲੜਨੀ ਹੈ। ਸੋ ਤੁਹਾਡੇ ਸਾਹਮਣੇ ਹੀ ਹੈ ਚੋਣ, ਬਾਕੀ ਇਹਨਾਂ ਨੂੰ ਚਿੱਤ ਕਰਕੇ ਨਿਕਲਾਂਗੇ ਦਸਾਂ ਦਸਾਂ, ਕਿਉਂਕਿ ਇੱਕ ਆਮ ਪਰਿਵਾਰ ਦੇ ਕਿਸੇ ਵੱਲੋਂ ਦਿੱਤਾ ਤੁਹਾਡਾ ਜਿਹੜਾ ਅਸੀਸਾਂ ਦੇ ਨਾਲ, ਅਸੀਸ ਦੇ ਨਾਲ ਫੰਡ ਹੁੰਦਾ ਹੈ, ਉਹ 10 ਰੁਪਏ ਵੀ ਜਿਹੜੇ ਲੱਖਾਂ ਵਰਗੇ ਹੁੰਦੇ ਨੇ, ਉਹ ਤੁਹਾਨੂੰ ਜਿਹੜੇ ਆ ਜਿੱਤ ਵੱਲ ਜਿਹੜਾ ਲੈ ਜਾਂਦੇ ਨੇ। ਤੇ ਕਈ ਵਾਰੀ ਕਰਪਸ਼ਨ ਦਾ ਕਰੋੜਾਂ ਰੁਪਈਆ ਕਮਾਇਆ ਵੀ ਇਹ ਇਲੈਕਸ਼ਨਾਂ ਦੇ ਵਿੱਚ ਲਾਇਆ ਤੁਹਾਨੂੰ ਹਰਾ ਕੇ ਸੁੱਟ ਦਿੰਦਾ।
ਕੀ ਮੰਨ ਲਓ ਪਾਲਿਸੀ ਤੁਹਾਡੀ ਕੀ, ਜਿਹੜੇ ਹੁਣ ਤੁਸੀਂ ਆਹ ਇਲੈਕਸ਼ਨ 'ਚ ਹੁਣ ਕਰਨਗੇ ਤੁਸੀਂ, ਮੰਨ ਲਓ 1560 ਪਿੰਡ ਆ ਨੌ ਹਲਕਿਆਂ ਵਿੱਚ, ਸਮਾਂ ਬਹੁਤ ਥੋੜਾ ਹੈਗਾ ਤੁਹਾਡੇ ਕੋਲ, ਤੇ ਤੁਸੀਂ ਕਿਸ ਤਰ੍ਹਾਂ ਕਮੀਨ ਮੰਨ ਲਓ ਕਰੋਗੇ, ਜਨਤਾ 'ਚ ਜਾਓਗੇ, ਰੈਲੀਆਂ ਕਰੋਗੇ?
ਜਿੰਨੇ ਪਿੰਡ ਜੀ ਮੈਂ ਕਵਰ ਕਰ ਸਕਦਾ ਆ, ਓਨੇ ਪਿੰਡ ਮੈਂ ਕਵਰ ਕਰਾਂਗਾ। ਜਿੰਨੇ ਪਿੰਡ ਸਾਡੇ ਹਲਕਾ ਇੰਚਾਰਜ ਸਾਹਿਬਾਨ ਨੇ ਉਹ ਕਵਰ ਕਰ ਸਕਦੇ ਹੋ, ਓਨੇ ਉਹ ਕਰਨਗੇ। ਜਿੰਨੇ ਸਾਡੇ booth leader door to door ਕਰ ਸਕਦੇ ਹੋ, ਸੋ ਸਾਰੇ ਸਾਥੀ ਸਾਡੀ ਜੋ ਵੀ ਸਾਡੀ ਇੱਕ ਇੰਟਰਨਲ ਸਟ੍ਰੈਟਜੀ ਹੈ, ਉਹਦੇ ਤੇ ਪੂਰਾ ਜਿਹੜਾ ਕੰਮ ਕਰਨਗੇ।
ਟਿਕਟ ਮਿਲਣ ਤੋਂ ਬਾਅਦ ਮੰਨ ਲਓ ਇੱਕ ਜਿਹੜਾ ਮਨਜਿੰਦਰ ਸਿੰਘ ਸਿੱਧੂ ਇੱਕ ਚਰਚਾ 'ਚ ਆ ਗਿਆ ਆ ਕਿ ਇੱਕ ਆਮ ਸਧਾਰਨ ਬੰਦਾ, ਇਹਨੂੰ ਟਿਕਟ ਦੇ ਦਿੱਤੀ ਗਈ ਆ, ਕਾਫੀ ਵਿਵਾਦ ਵੀ ਰਿਹਾ ਵਾ।
ਜੀ। ਜੀ।
ਤੇ ਇੱਕ ਉਸਮਾ ਪਿੰਡ ਦੀ ਬੀਬੀ ਜਿਹੜੀ ਤੁਹਾਡੇ ਖਿਲਾਫ ਬੋਲਦੀ ਆ, ਉਹ ਕੀ ਕਾਰਨ ਹੈਗਾ ਵਾ?
ਜੀ। ਉਹ ਤਾਂ ਦੇਖੋ ਲੋਕ ਸੂਝਵਾਨ ਨੇ ਤੇ ਨਾਲੇ ਦੇਖੋ ਕਦੋਂ ਦਾ ਇਹ ਤਾਂ ਕਈ ਵਾਰੀ ਮੀਡੀਆ ਦੇ ਵਿੱਚ ਆ ਚੁੱਕਾ ਤੇ ਮੈਂ ਕਈ ਵਾਰੀ ਇਹਦਾ ਸਪਸ਼ਟੀਕਰਨ ਜਿਹੜਾ ਉਹ ਦੇ ਚੁੱਕਾ।
ਮਤਲਬ ਹਰ ਚੋਣਾਂ 'ਚ ਬੀਬੀ ਬੋਲਦੀ ਆ, ਸਿੱਧੂ ਦੇ ਖਿਲਾਫ ਬੋਲਦੀ, ਮਨਜਿੰਦਰ ਸਿੱਧੂ ਦੇ
ਗੱਲ ਇਹ ਨਹੀਂ ਹੈ ਕਿ ਬੀਬੀ ਮੇਰੇ ਖਿਲਾਫ ਬੋਲਦੀ ਹੈ, ਗੱਲ ਇਹ ਹੈ ਕਿ ਹਰ ਚੋਣਾਂ ਦੇ ਵਿੱਚ ਹੀ ਚੋਣਾਂ ਦੇ ਵਿੱਚ ਹੀ ਕਿਉਂ ਬੋਲਦੀ ਹੈ ਤੇ ਚੋਣਾਂ ਦੇ ਵਿੱਚ ਹੀ ਕੌਣ ਬੁਲਾਉਂਦਾ ਹੈ, ਵਿਸ਼ਾ ਇਹ ਹੈ।
ਚੋਣਾਂ ਦੇ ਵਿੱਚ ਹੀ ਕਿਉਂ
ਸੋ ਇਹ ਤਾਂ ਲੋਕ ਹੁਣ ਸਮਝਦੇ ਨੇ ਗੱਲਾਂ ਰਾਜਨੀਤੀ ਹੈ। ਬਾਕੀ 7-8 ਮਹੀਨੇ ਪਤਾ ਨਹੀਂ ਕਿ ਕਿੱਥੇ ਮਤਲਬ ਆਪਾਂ ਚੁੱਪ ਰਹਿੰਦੇ ਆ ਜਾਂ ਕੀ ਗੱਲ ਹੈ। ਸੋ ਬਾਕੀ ਗੱਲ ਇਹ ਹੈ ਨਾ, ਉਹ ਇਹ ਵੇਖੋ, ਕੋਈ ਕੇਸ ਹੁੰਦਾ ਹੈ ਕਿਸੇ ਤੇ ਵੀ, ਉਹ ਕੋਰਟ 'ਚ ਚਲ ਜਾਂਦਾ ਹੈ। ਇਹ ਤੁਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਉਹ ਤਾਂ ਕੋਰਟ ਨੇ ਫੈਸਲਾ ਕਰਨਾ ਹੈ ਕਿ ਇਹ ਬੰਦਾ ਦੋਸ਼ੀ ਹੈ ਕਿ ਨਹੀਂ ਹੈ। ਮੈਨੂੰ ਆਪਣੇ ਕਾਨੂੰਨ ਤੇ ਭਰੋਸਾ, ਮੈਂ ਬਰੀ ਨਿਕਲੂੰਗਾ ਜਦੋਂ ਅਸੀਂ ਅਜਿਹਾ ਕੀਤਾ ਹੀ ਕੁਝ ਨਹੀਂ। ਸੋ ਉਹ ਤਾਂ ਪੋਲੀਟੀਕਲ ਸਾਰੀ ਗੇਮ ਹੈ।
ਧੰਨਵਾਦ ਸਿੱਧੂ ਸਾਹਿਬ ਤੁਹਾਡਾ Punjabi Media Group ਨੂੰ ਸਮਾਂ ਦੇਣ ਲਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।